ਇਸ ਵਾਰ ਤਾਂ ਜਿਹਨੂੰ ਕਹਿੰਦੇ ਹੈ ਦੋ ਪਾਰਟੀਆਂ ਨਾਲ ਮਿਲ ਕੇ ਸਰਕਾਰ ਬਣੀ ਹੈ।
ਜੀ।
ਇਸ ਵਾਰ ਕੰਪਲੀਟ ਕਲੀਅਰ ਮੈਂਡੇਟ ਨਹੀਂ ਹੈਗਾ।
ਹੂੰ।
ਇਸ ਵਾਰ ਪ੍ਰਧਾਨ ਮੰਤਰੀ ਨੇ ਪਹਿਲੀ ਵਾਰ ਇਹ ਗੱਲ ਕਹੀ ਹੈ ਕਿ ਸਾਨੂੰ ਮਿਲ ਕੇ ਕੰਮ ਕਰਨਾ।
ਜੀ।
ਇਹ ਤਾਂ ਇੱਕ ਪ੍ਰੋਸੈਸ ਹੈ, ਜਿਹੜੀ ਰੂਲਿੰਗ ਪਾਰਟੀ ਹੈ ਉਹ ਸਪੀਕਰ ਕਿਸੇ ਨੂੰ ਵੀ ਨਿਯੁਕਤ ਕਰ ਸਕਦੀ ਹੈ।
ਜੀ।
ਨੋ ਡਾਊਟ ਇਸ ਵਾਰ ਜਿਹੜਾ ਆਪੋਜੀਸ਼ਨ ਹੈ ਉਹ ਵੀ ਸਟਰੋਂਗ ਹੈਗਾ ਹੈ, ਬਟ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਐਸੀ ਛੋਟੀ ਛੋਟੀ ਗੱਲਾਂ ਤੇ ਲੈ ਕੇ ਤੁਸੀਂ ਸਰਕਾਰ ਨੂੰ ਸਪੀਡ ਬ੍ਰੇਕਰ ਦਿਓ।
ਜੀ। ਜਦੋਂ ਸਹੁੰ ਚੁਕਵਾਈ ਜਾਵੇਗੀ ਕੇਵਲ ਉਨੇ ਸਮੇਂ ਦੇ ਲਈ ਇਹ ਪੋਸੀਬਲ ਹੈ, ਭਾਰਤ ਦਾ ਸੰਵਿਧਾਨ ਇਸ ਦੀ ਇਜਾਜ਼ਤ ਦਿੰਦਾ ਹੈ ਕਿ ਜੇਕਰ ਕੋਈ ਸ਼ਖਸ ਜੇਲ੍ਹ ਦੇ ਵਿੱਚ ਬੰਦ ਹੈ, ਜੇਕਰ ਉਸ ਦੇ ਖਿਲਾਫ ਦੋਸ਼ ਜੋ ਹੈ ਉਹ ਸਾਬਿਤ ਹਾਲੇ ਨਹੀਂ ਹੋਇਆ, ਤਾਂ ਉਹ ਜਾ ਕੇ ਸੰਸਦ ਦੇ ਵਿੱਚ ਸਹੁੰ ਚੁੱਕ ਕੇ ਵਾਪਸ ਉਸ ਨੂੰ ਜੇਲ੍ਹ ਦੇ ਵਿੱਚ ਲਿਆਂਦਾ ਜਾ ਸਕਦਾ।
ਤੇ ਇਹ ਦੇਖਣ ਯੋਗ ਰਹੇਗਾ ਕਿ ਜਿਹੜੇ ਫੈਸਲੇ ਬੀਜੇਪੀ ਜਾਂ ਪ੍ਰਧਾਨ ਮੰਤਰੀ ਮੋਦੀ ਦੀ ਪਾਰਟੀ ਲੈਂਦੀ ਵੀ ਹੈ, ਕਿ ਉਹ ਸਹਿਯੋਗੀ ਦਲਾਂ ਨੂੰ ਮਨਜ਼ੂਰ ਹੁੰਦੇ ਵੀ ਹੈ ਕਿ ਨਹੀਂ ਹੁੰਦੇ।
ਇੱਕ ਚਰਚਾ ਚੱਲੀ, 2-3 ਦਿਨ ਹੋ ਗਏ, ਕਹਿੰਦੇ ਵੀ GST ਲੱਗ ਜਾਣਾ ਪੈਟਰੋਲ ਡੀਜ਼ਲ। ਸਭ ਤੋਂ ਪਹਿਲਾਂ ਤਾਂ ਕਿਸਾਨਾਂ ਦੇ ਫੰਡ ਰਿਲੀਜ਼ ਕਰਨ ਦਾ ਫੈਸਲਾ ਲਿਆ ਗਿਆ ਵੋਟਾਂ ਤੋਂ ਬਾਅਦ।
ਬਿਲਕੁਲ ਜੀ, ਬਿਲਕੁਲ ਜੀ,
ਫਿਰ ਦੂਜਾ ਫੈਸਲਾ ਵੀ ਕਿਸਾਨਾਂ ਦੇ ਲਈ ਲਿਆ ਗਿਆ ਕਿ MSP ਜਿਹੜੀ ਆ ਉਹ ਵਧਾ ਦਿੱਤੀ।
ਹਾਂਜੀ, ਬਿਲਕੁਲ ਜੀ।
Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ Satta Dangal ਦੇ ਵਿੱਚ।
ਮੈਂ ਸਰਬਜੀਤ ਸਿੰਘ।
Satta Dangal ਦੇ ਵਿੱਚ ਅੱਜ ਜ਼ਿਕਰ ਕਰਾਂਗੇ ਤੇ ਜਾਣਕਾਰੀ ਸਾਂਝੀ ਕਰਾਂਗੇ 18ਵੇਂ ਲੋਕ ਸਭਾ ਦੇ ਸੈਸ਼ਨ ਦੀ, ਜੋ ਕਿ ਅੱਜ ਸ਼ੁਰੂ ਹੋਣ ਜਾ ਰਿਹਾ ਹੈ। ਪ੍ਰਧਾਨ ਮੰਤਰੀ ਦਾ ਸੰਬੋਧਨ ਵੀ ਹੋ ਚੁੱਕਿਆ ਸਰ।
ਬਿਲਕੁਲ ਜੀ, ਪ੍ਰਧਾਨ ਮੰਤਰੀ ਦਾ ਸੰਬੋਧਨ ਹੋ ਚੁੱਕਿਆ ਹੈ ਤੇ ਅੱਜ ਉਹਨਾਂ ਨੇ ਸਹੁੰ ਵੀ ਚੁੱਕਣੀ ਹੈ ਐਜ਼ MP ਵਜੋਂ।
ਜੀ। ਜੀ।
ਤੇ ਦੇਖਣ ਯੋਗ ਹੋਏਗਾ ਕਿ ਅੱਜ ਤਾਂ ਉਹਨਾਂ ਨੇ ਚੱਕਣੀ ਹੈ ਤੇ ਨਾਲ ਅੱਜ ਉਹਨਾਂ ਦੇ ਕੌਣ ਕੌਣ ਮੇਨ ਹੋਰ ਚੱਕਦੇ ਨੇ।
ਜੀ।
ਤੇ ਬਾਕੀ ਵੈਸੇ ਜਿਹੜੇ ਬਾਕੀ ਸਾਂਸਦ ਨੇ ਉਹਨਾਂ ਦਾ ਕੱਲ੍ਹ ਦਾ ਦਿਨ ਮੁਕਰਰ ਕੀਤਾ ਗਿਆ ਹੈ ਕਿ ਬਾਕੀ ਕੱਲ੍ਹ ਚੱਕਣਗੇ, ਤੇ ਉਹ ਵੀ ਦੇਖਣ ਯੋਗ ਰਹੇਗਾ।
ਜੀ।
ਕੱਲ੍ਹ ਸਾਰਾ ਦਿਨ ਇੱਕ ਬਿਜ਼ੀ ਡੇ ਰਹੇਗਾ, ਸੰਸਦ ਵਿੱਚ ਹਲਚਲ ਰਹੇਗੀ ਸਹੁੰ ਚੁੱਕਣ ਸਮਾਗਮ ਦੀ।
ਬਿਲਕੁਲ। ਜੀ। ਜੀ।
ਤੇ ਦੇਖਦੇ ਹਾਂ ਕਿ ਕੱਲ੍ਹ ਕੌਣ ਕੌਣ ਚੁੱਕਦਾ। ਅੱਜ ਤਾਂ ਪ੍ਰਧਾਨ ਮੰਤਰੀ ਸਾਹਿਬ ਚੱਕ ਹੀ ਰਹੇ ਨੇ।
ਜੀ। ਇਸੇ ਦੇ ਨਾਲ ਖਬਰ ਇਹ ਆਈ ਹੈ ਕਿ ਅੱਜ ਕਾਂਗਰਸ ਦੇ ਜੋ ਮੈਂਬਰ ਪਾਰਲੀਮੈਂਟਸ ਨੇ ਉਹਨਾਂ ਨੇ ਪਾਰਲੀਮੈਂਟ 'ਚ ਜਾਣ ਤੋਂ ਮਨਾ ਕੀਤਾ।
ਇਹ ਤਾਂ ਦੇਖੋ ਹੁਣ ਗੱਲ ਉਹੀ ਆ ਜਾਂਦੀ ਹੈ, ਜਦ ਤੁਸੀਂ MP ਬਣ ਗਏ ਹੋ, ਜਨਤਾ ਨੇ ਤੁਹਾਨੂੰ ਵੋਟ ਪਾ ਕੇ ਜਿਤਾ ਦਿੱਤਾ ਹੈ, ਤੇ ਜਾਓ ਤਾਂ ਸਹੀ।
ਬਿਲਕੁਲ।
ਜਾਓਗੇ ਨਹੀਂ ਤੇ ਗੱਲ ਕੀ ਰੱਖੋਗੇ ਜਨਤਾ ਦੀ? ਫਿਰ ਤੁਸੀਂ ਇਹ ਕਹੋ ਜੀ ਅਸੀਂ ਤਾਂ ਸਿਰਫ ਵੋਟ ਲੈਣੇ ਸੀ, ਅੱਗੇ ਅੰਦਰ ਨਹੀਂ ਜਾਣਾ ਸੀ।
ਜੀ।
ਤੇ ਜਾਣਾ ਤਾਂ ਅੰਦਰ ਬਣਦਾ ਹੀ ਹੈ ਜੀ। ਇਸ ਤਰ੍ਹਾਂ ਬਾਰ-ਬਾਰ ਵਾਕਆਊਟ ਕਰਨਾ ਜਾਂ ਬਾਈਕਾਟ ਕਰਨਾ, ਇਹ ਨਾਇਨਸਾਫੀ ਹੈ ਵੋਟਰਾਂ ਨਾਲ, ਜਿਨ੍ਹਾਂ ਦੀ ਵੋਟ ਲੈ ਕੇ ਤੁਸੀਂ ਸਾਂਸਦ ਬਣੇ ਹੋ।
ਜੀ। ਬਿਲਕੁਲ। ਅੱਛਾ, ਇਸੇ ਦੇ ਨਾਲ ਚਰਚਾ ਚੱਲ ਰਹੀ ਹੈ ਪੰਜਾਬ ਦੀ ਅਗਰ ਗੱਲ ਕਰੀਏ ਕਿ ਪੰਜਾਬ ਤੋਂ NSA ਦੇ ਤਹਿਤ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਅੰਮ੍ਰਿਤਪਾਲ ਸਿੰਘ, ਖਡੂਰ ਸਾਹਿਬ ਤੋਂ ਜੋ ਮੈਂਬਰ ਪਾਰਲੀਮੈਂਟ ਬਣੇ ਨੇ, ਵੱਡੇ ਮਾਰਜਨ ਦੇ ਨਾਲ ਜਿੱਤੇ ਨੇ, ਕਿ ਉਹ ਵੀ ਇਸ ਸੈਸ਼ਨ ਦਾ ਹਿੱਸਾ ਹੋਣਗੇ?
ਪ੍ਰਦੀਪ, ਇਹ ਦੇਖੋ, ਹਾਲੇ ਤੱਕ ਤਾਂ ਕੋਈ ਐਸੀ ਪਿਕਚਰ ਕਲੀਅਰ ਹੋਈ ਨਹੀਂ ਕਿ ਕੋਰਟ ਵੱਲੋਂ ਕਿਸੇ ਵੱਲੋਂ ਉਹਨਾਂ ਨੂੰ ਜ਼ਮਾਨਤ ਮਿਲੀ ਹੋਵੇ ਸਹੁੰ ਚੁੱਕਣ ਵਾਸਤੇ ਜਾਂ ਉਹਨਾਂ ਨੂੰ ਕੋਈ ਰਿਲੀਫ ਮਿਲਿਆ ਹੋਵੇ। ਹਾਲੇ ਤੱਕ ਤਾਂ ਕੋਈ ਐਸੀ ਗੱਲ ਆਈ ਨਹੀਂ, ਕੁਝ ਵੀ ਨਹੀਂ ਖਬਰ ਬਾਹਰ ਆਈ ਜੀ।
ਖਬਰ ਬਾਹਰ ਹੀ ਨਹੀਂ ਆਈ ਕੋਈ ਹਾਲੇ।
ਦੂਜੀ ਗੱਲ ਇਹ, ਅਗਰ ਵੱਧ ਤੋਂ ਵੱਧ ਹੋਈ ਵੀ ਪਰਮਿਸ਼ਨ, ਅਗਰ ਬਾਹਰ ਜਾਣ ਦੀ ਨਹੀਂ ਵੀ ਮਿਲੀ ਤੇ ਸ਼ਾਇਦ ਜੇਲ੍ਹ ਵਿੱਚੋਂ ਹੀ ਸਹੁੰ ਚੁੱਕਣਗੇ।
ਜੀ। ਅੱਛਾ, ਇਸੇ ਦੇ ਨਾਲ ਕੁਝ ਚਰਚਾਵਾਂ ਨੇ ਇਸੇ ਖਬਰ ਨੂੰ ਲੈ ਕੇ। ਸਭ ਤੋਂ ਪਹਿਲਾਂ ਤਾਂ ਲੋਕ ਸਭਾ ਸਪੀਕਰ ਜੋ ਨੇ ਉਹਨਾਂ ਨੂੰ ਵੀ 26 ਤਰੀਕ ਨੂੰ ਜਿਹੜੀ ਹੈ ਉਹ ਸਹੁੰ ਚੁਕਾਈ ਜਾਣੀ ਹੈ।
ਬਿਲਕੁਲ ਜੀ,
ਤੇ 27 ਤਰੀਕ ਨੂੰ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਸਦਨ ਨੂੰ ਸੰਬੋਧਨ ਕਰਨਗੇ।
ਸੰਬੋਧਨ ਕਰਨਗੇ ਜੀ।
ਜੀ, ਤਾਂ ਇਸ ਵਾਰ ਨਜ਼ਰੀਆ ਕੀ ਹੋਵੇਗਾ ਸੰਸਦ ਦਾ, ਇਹਦੇ ਬਾਰੇ ਵੀ ਆਪਾਂ ਡਿਸਕਸ ਕਰਾਂਗੇ, ਕਿਉਂਕਿ ਇਸ ਵਾਰੀ ਭਾਜਪਾ ਨੂੰ ਬਹੁਮਤ ਨਹੀਂ ਮਿਲਿਆ ਸੀ।
ਬਿਲਕੁਲ ਜੀ, ਇਸ ਵਾਰ ਤਾਂ ਜਿਹਨੂੰ ਕਹਿੰਦੇ ਹੈ ਦੋ ਪਾਰਟੀਆਂ ਨਾਲ ਮਿਲ ਕੇ ਸਰਕਾਰ ਬਣੀ ਹੈ।
ਜੀ।
ਇਸ ਵਾਰ ਕੰਪਲੀਟ ਕਲੀਅਰ ਮੈਂਡੇਟ ਨਹੀਂ ਹੈਗਾ ਤੇ ਇਹ ਹੁਣ ਦੇਖਣ ਯੋਗ ਰਹੇਗਾ ਕਿ ਵੀ ਜਿਹੜੀਆਂ ਦੋਨੋਂ ਪਾਰਟੀਆਂ ਹੈ ਕੀ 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 ਪੋਰਟਫੋਲੀਓਜ਼ ਮੰਗਦੀਆਂ ਨੇ ਤੇ ਅੱਗੇ ਕੀ ਕੀ ਮੰਤਰੀ ਮੰਡਲ ਉਹਨਾਂ ਨੂੰ ਦਿੱਤੇ ਜਾਂਦੇ ਨੇ ਤੇ ਅੱਗੇ ਸਰਕਾਰ ਕੀ ਕੰਮ ਕਰੇਗੀ ਜਨਹਿਤ ਲਈ।
ਜੀ। ਜੀ। ਅੱਛਾ, ਦੂਜੀ ਗੱਲ ਇਹ ਕਿ ਪ੍ਰਧਾਨ ਮੰਤਰੀ ਸਾਹਿਬ ਜਦੋਂ ਅੱਜ ਸੰਬੋਧਨ ਕਰ ਰਹੇ ਸੀ, ਉਹਨਾਂ ਨੇ ਗੱਲ ਕਹੀ ਹੈ ਕਿ ਸਰਕਾਰ ਬਣ ਚੁੱਕੀ ਹੈ, ਵੀ ਹੁਣ ਆਪਾਂ ਸਾਰਿਆਂ ਨੂੰ ਮਿਲ ਕੇ ਕੰਮ ਕਰਨਾ ਚਾਹੀਦਾ।
ਬਿਲਕੁਲ ਜੀ, ਪਹਿਲੇ ਦੇਖੋ ਸੰਬੋਧਨ ਵਿੱਚ ਇਹ ਕਹਿੰਦੇ ਸੀ ਕਿ ਭਾਜਪਾ ਸਰਕਾਰ ਕੰਮ ਕਰੇਗੀ।
ਜੀ।
ਹੁਣ ਇਸ ਵਾਰ ਪ੍ਰਧਾਨ ਮੰਤਰੀ ਨੇ ਪਹਿਲੀ ਵਾਰ ਇਹ ਗੱਲ ਕਹੀ ਹੈ ਕਿ ਸਾਨੂੰ ਮਿਲ ਕੇ ਕੰਮ ਕਰਨਾ ਪਏਗਾ, ਕਿ ਜਦ ਨਾਲ ਸਹਿਯੋਗੀ ਦਲ ਹੋਣ ਤੇ ਸਭ ਦੀ ਸੁਣ ਕੇ ਰਾਏ ਮਸ਼ਵਰਾ ਕਰਕੇ ਫਿਰ ਅਸੀਂ ਜੋ ਵੀ ਇਹ ਕੰਮ ਸਰਕਾਰ ਚਲਾਉਣੀ ਪੈਂਦੀ ਹੈ, ਕੰਮ ਕਰਾਂਗੇ।
ਜੀ। ਜੀ।
ਤੇ ਹੁਣ ਦੇਖਣ ਯੋਗ ਇਹੀ ਹੈ ਕਿ ਕੱਲ੍ਹ ਸਾਰੇ ਐਮਪੀਆਂ ਨੇ ਸਹੁੰ ਚੁੱਕਣੀ ਹੈ ਤੇ ਉਸ ਤੋਂ ਬਾਅਦ ਕੀ ਕੀ ਕਿਸੇ ਨੂੰ ਕੀ ਅਲਾਟ ਹੁੰਦਾ ਹੈ ਤੇ ਫਿਰ ਉਹ ਦੇਖਣਾ ਕਿ ਹੁਣ ਨਰਿੰਦਰ ਮੋਦੀ ਦੀ ਪਹਿਲੀ ਵਾਰ ਇਹ ਰਲਮੀ ਮਿਲਮੀ ਸਰਕਾਰ।
ਸਰਕਾਰ।
ਹਾਂਜੀ।
ਅੱਛਾ, ਸਦਨ ਦੀ ਗੱਲ ਕਰੀਏ ਸਰਬਜੀਤ ਜੀ, ਜਦੋਂ ਵੀ ਸਦਨ ਹੁੰਦਾ ਹੈ ਤਾਂ ਹੰਗਾਮਾ ਜ਼ਰੂਰ ਹੁੰਦਾ ਹੈ, ਯਾਨੀ ਭਾਰਤ ਤਾਂ ਮਸ਼ਹੂਰ ਹੀ ਇਸ ਕਰਕੇ ਹੈ ਵੀ ਸਦਨ ਦੇ ਵਿੱਚ ਹੰਗਾਮਾ ਹੋ ਗਿਆ,
ਬਿਲਕੁਲ ਜੀ, ਜਨਤਾ ਦੀ ਗੱਲ ਘੱਟ, ਆਪਸੀ ਲੜਾਈਆਂ ਜ਼ਿਆਦਾ।
ਜ਼ਿਆਦਾ ਹੋ ਜਾਂਦੀਆਂ ਨੇ।
ਹਾਂਜੀ,
ਤੇ ਖਬਰ ਜਿਹੜੀ ਹੁਣ ਇਸ ਵੇਲੇ ਨਿਕਲ ਕੇ ਸਾਹਮਣੇ ਆਈ ਹੈ ਵੀ ਪ੍ਰੋਟੈਮ ਸਪੀਕਰ ਨੂੰ ਲੈ ਕੇ ਸਰਕਾਰ ਤੇ ਵਿਰੋਧੀ ਧਿਰ ਵਿਚਾਲੇ ਤਣਾਅ ਚੱਲ ਰਿਹਾ।
ਠੀਕ ਹੈ ਜੀ।
ਭਾਜਪਾ ਨੇਤਾ ਅਤੇ 7 ਵਾਰ ਦੇ ਸੰਸਦ ਮੈਂਬਰ ਭਰਤਹਰੀ ਮਹਿਤਾਬ ਨੂੰ ਪ੍ਰੋਟੇਮ ਸਪੀਕਰ ਬਣਾਉਣ ਤੇ ਸਦਨ 'ਚ ਹੰਗਾਮਾ ਹੋਣ ਦੀ ਸੰਭਾਵਨਾ ਹੈ। ਰਾਸ਼ਟਰਪਤੀ ਮੁਰਮੂ ਸੋਮਵਾਰ ਨੂੰ ਮਹਿਤਾਬ ਨੂੰ ਪ੍ਰੋਟੇਮ ਸਪੀਕਰ ਵਜੋਂ ਅਹੁਦੇ ਦੀ ਸਹੁੰ ਚੁਕਾਉਣਗੇ। ਮਹਿਤਾਬ ਸਵੇਰੇ 11 ਵਜੇ ਲੋਕ ਸਭਾ ਦੀ ਕਾਰਵਾਈ ਸ਼ੁਰੂ ਕਰਨਗੇ। ਤਾਂ ਦੱਸ ਦਈਏ ਕਿ ਪ੍ਰੋਟੇਮ ਸਪੀਕਰ ਫਿਰ ਰਾਸ਼ਟਰਪਤੀ ਦੁਆਰਾ ਨਿਯੁਕਤ ਸਪੀਕਰ ਪੈਨਲਾਂ ਦੇ ਮੈਂਬਰਾਂ ਨੂੰ ਸਹੁੰ ਚੁਕਵਾਵੇਗਾ, ਜੋ ਕਿ ਕਾਰਵਾਈ ਨੂੰ ਚਲਾਉਣ ਵਿੱਚ ਸਹਾਇਤਾ ਕਰਨਗੇ।
ਬਿਲਕੁਲ ਜੀ,
ਤਾਂ ਇਸ ਸਭ ਦੇ ਵਿਚਕਾਰ ਕਾਂਗਰਸ ਦੇ ਜਨਰਲ ਸਕੱਤਰ ਜੈਰਾਮ ਰਮੇਸ਼ ਨੇ ਕਿਹਾ ਕਿ 8 ਵਾਰ ਕਾਂਗਰਸ ਦੇ ਸੰਸਦ ਮੈਂਬਰ ਕੇ ਸੁਰੇਸ਼ ਨੂੰ ਪ੍ਰੋਟੇਮ ਸਪੀਕਰ ਬਣਾਇਆ ਜਾਣਾ ਚਾਹੀਦਾ ਸੀ।
ਬਿਲਕੁਲ ਜੀ,
ਪਰ ਉਹ ਦਲਿਤ ਹੋਣ ਕਰਕੇ ਉਹਨਾਂ ਨੂੰ ਨਹੀਂ ਚੁਣਿਆ ਗਿਆ। ਤੇ ਰਮੇਸ਼ ਨੇ ਕਿਹਾ ਕਿ ਜੇਕਰ ਲਗਾਤਾਰ 7 ਵਾਰ ਜਿੱਤਣ ਦੀ ਦਲੀਲ ਹੈ ਤਾਂ ਕਰਨਾਟਕ ਤੋਂ ਭਾਜਪਾ ਦੇ ਸੰਸਦ ਆਰ.ਸੀ. ਜਿਗਾਜਿਨਾਗੀ ਵੀ ਜੋ ਉਹ ਹਨ ਤੇ ਉਹਨਾਂ ਤੇ ਵਿਚਾਰ ਕਿਉਂ ਨਹੀਂ ਕੀਤਾ ਗਿਆ? ਕਿਉਂਕਿ ਕੀ ਇਸ ਵਿਚਾਲੇ ਦਲਿਤ ਨੇ ਇਸ ਕਰਕੇ ਨਹੀਂ ਕੀਤਾ ਗਿਆ? ਇਹੀ ਇੱਕ ਕਾਰਨ ਹੈ ਕਿ ਕਾਂਗਰਸ ਦੇ ਜੋ ਲੋਕ ਨੇ ਉਹ ਸੰਸਦ ਦੇ ਵਿੱਚ ਨਹੀਂ ਜਾ ਰਹੇ।
ਨਹੀਂ, ਇਹ ਤਾਂ ਪ੍ਰਦੀਪ ਜੀ ਕੋਈ ਕਾਰਨ ਨਹੀਂ ਹੋ ਸਕਦਾ ਕਿ ਦਲਿਤ ਨੇ ਵੀ ਉਹਨਾਂ ਨੂੰ ਤੁਸੀਂ ਨਹੀਂ ਬਣਾ ਰਹੇ ਪ੍ਰੋਟੈਮ ਸਪੀਕਰ ਜਾਂ ਕੁਝ ਵੀ।
ਇਸ ਵੇਲੇ ਮੁੱਦਾ ਹੋਣਾ ਚਾਹੀਦਾ ਹੈ।
ਇਹ ਮੁੱਦਾ ਹੀ ਨਹੀਂ ਹੈ। ਇਹ ਤਾਂ ਮੁੱਦਾ ਹੀ ਨਹੀਂ ਹੈ। ਵੈਸੇ ਦੇਖਿਆ ਜਾਏ, ਇਹ ਤਾਂ ਇੱਕ ਪ੍ਰੋਸੈਸ ਹੈ। ਜਿਹੜੀ ਰੂਲਿੰਗ ਪਾਰਟੀ ਹੈ, ਉਹ ਸਪੀਕਰ ਕਿਸੇ ਨੂੰ ਵੀ ਨਿਯੁਕਤ ਕਰ ਸਕਦੀ ਹੈ। ਨੋ ਡਾਊਟ ਇਸ ਵਾਰ ਜਿਹੜਾ ਆਪੋਜੀਸ਼ਨ ਹੈ, ਉਹ ਵੀ ਸਟਰੋਂਗ ਹੈਗਾ ਹੈ। ਬਟ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਐਸੀ ਛੋਟੀ ਛੋਟੀ ਗੱਲਾਂ ਤੇ ਲੈ ਕੇ ਤੁਸੀਂ ਸਰਕਾਰ ਨੂੰ ਸਪੀਡ ਬ੍ਰੇਕਰ ਦਿਓ ਕਿ ਸਰਕਾਰ ਦਾ ਕੰਮ ਰੁਕੇ, ਹੌਲੀ ਹੋਵੇ ਔਰ ਨਾ ਚੱਲੇ। ਮਤਲਬ ਇਹ ਕੋਈ ਮੁੱਦਾ ਹੀ ਨਹੀਂ ਹੈ ਵੈਸੇ ਤਾਂ।
ਜੀ, ਅੱਛਾ, ਸੂਚੀ ਜੋ ਹੈ ਦੂਸਰੇ ਦਿਨ ਦੀ ਉਹ ਸਾਹਮਣੇ ਆਈ ਹੈ, ਤਾਂ ਦੂਸਰੇ ਦਿਨ ਜਾ ਕੇ ਕਿਤੇ ਉੜੀਸਾ, ਪੌਂਡੀਚੇਰੀ, ਪੰਜਾਬ ਤੇ ਰਾਜਸਥਾਨ ਦੀ ਵਾਰੀ ਆਉਣੀ ਹੈ ਸਹੁੰ ਚੁੱਕਣ।
ਬਿਲਕੁਲ ਜੀ।
ਤਾਂ ਇਹਦੇ ਵਿੱਚ 340 ਨੰਬਰ ਤੇ ਅੰਮ੍ਰਿਤਪਾਲ ਸਿੰਘ ਦਾ ਨਾਮ ਸਾਹਮਣੇ ਆਇਆ।
ਨਹੀਂ, ਦੇਖੋ, ਲਿਸਟ 'ਚ ਨਾਮ ਤਾਂ ਪਾਉਣਗੇ ਹੀ, ਕਿਉਂਕਿ ਚੁਣੇ ਹੋਏ ਸਾਂਸਦ ਨੇ। ਹੁਣ ਸਹੁੰ ਕਿੱਥੇ ਚੁੱਕਣਗੇ, ਗੱਲ ਤਾਂ ਉਹ ਹੈ। ਲਿਸਟ 'ਚ ਨਾਮ ਤਾਂ ਆਏਗਾ ਹੀ ਆਏਗਾ, ਕਿਉਂਕਿ ਸਾਂਸਦ ਤਾਂ ਚੁਣੇ ਗਏ ਨਾ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਉਹਨਾਂ ਨੂੰ ਜੇਤੂ ਡਿਕਲੇਅਰ ਕੀਤਾ ਕਨਸਟੀਟਿਊਸ਼ਨ ਦੇ ਅੰਡਰ। ਤੇ ਹੁਣ ਇਹ ਦੇਖਣਾ ਹੈ ਕਿ ਉਹਨਾਂ ਨੂੰ ਸਹੁੰ ਕਿੱਥੇ ਚੁਕਾਈ ਜਾਂਦੀ ਹੈ ਔਰ ਕਦੋਂ ਚੁਕਾਈ ਜਾਂਦੀ ਹੈ।
ਅੱਛਾ, ਹੁਣ ਇਹ ਵੀ ਹੈ ਕਿ ਸੂਤਰ ਕੀ ਕਹਿੰਦੇ ਨੇ? ਸੂਤਰ ਤਾਂ ਇਹ ਵੀ ਕਹਿੰਦੇ ਨੇ ਕਿ ਜਦੋਂ ਸਹੁੰ ਚੁਕਵਾਈ ਜਾਵੇਗੀ ਕੇਵਲ ਉਨੇ ਸਮੇਂ ਦੇ ਲਈ ਇਹ ਪੋਸੀਬਲ ਹੈ, ਭਾਰਤ ਦਾ ਸੰਵਿਧਾਨ ਇਸ ਦੀ ਇਜਾਜ਼ਤ ਦਿੰਦਾ ਹੈ ਕਿ ਜੇਕਰ ਕੋਈ ਸ਼ਖਸ ਜੇਲ੍ਹ ਦੇ ਵਿੱਚ ਬੰਦ ਹੈ, ਜੇਕਰ ਉਸ ਦੇ ਖਿਲਾਫ ਦੋਸ਼ ਜੋ ਹੈ ਉਹ ਸਾਬਿਤ ਹਾਲੇ ਨਹੀਂ ਹੋਇਆ, ਤਾਂ ਉਹ ਜਾ ਕੇ ਸੰਸਦ ਦੇ ਵਿੱਚ ਸਹੁੰ ਚੁੱਕ ਕੇ ਵਾਪਸ ਉਸ ਨੂੰ ਜੇਲ੍ਹ ਦੇ ਵਿੱਚ ਲਿਆਂਦਾ ਜਾ ਸਕਦਾ ਹੈ।
ਦੇਖੋ, ਇਹ ਹਾਲੀ ਇੱਕ ਬਹੁਤ ਵੱਡਾ ਲੀਗਲ ਪ੍ਰੋਸੈਸ ਹੈ, ਕੰਪਲਿਕੇਟਿਡ ਲੀਗਲ ਪ੍ਰੋਸੈਸ ਹੈ। ਇਹਦੇ ਵਿੱਚ ਐਨਐਸਏ ਵੀ ਲੱਗਿਆ ਹੋਇਆ ਐਕਟ, ਇੱਕ ਇਹ ਹੋ ਗਏ, ਇੱਕ ਉਹ ਜੰਮੂ ਕਸ਼ਮੀਰ ਦੇ ਹੋ ਗਏ ਇੰਜੀਨੀਅਰ ਜਿਹੜੇ ਨੇ ਹੈਗੇ ਨੇ, ਬੰਦ ਨੇ, ਜਿਹੜੇ ਐਮਪੀ ਬਣੇ ਨੇ। ਇਹਨਾਂ ਦੇ ਨਾਲ ਨਾ ਇੱਕ ਬਿਲਕੁਲ ਅਲੱਗ ਐਂਗਲ ਹੈਗਾ ਕਿ ਲੀਗਲ ਪ੍ਰੋਸੈਸ ਜਿਹੜਾ ਹੈ, ਉਹ ਸਾਰਾ ਮੈਟਰ ਕਰਦਾ ਹੈ, ਡਿਪੈਂਡ ਕਰਦਾ ਹੈ ਮੈਟਰ ਆਪਣਾ ਕੋਰਟਾਂ ਤੇ। ਕੋਰਟ ਕੀ ਡਿਸੀਜਨ ਦਿੰਦੀ ਹੈ। ਕਨਸਟੀਟਿਊਸ਼ਨ ਤਾਂ ਬਹੁਤ ਫਲੈਕਸੀਬਲ ਹੈ, ਬਟ ਉਹ ਫਲੈਕਸੀਬਲ ਹੈਗਾ ਇੱਕ ਨਾਰਮਲ ਐਕਟ ਵਿੱਚ। ਹੁਣ ਜਿੱਥੇ ਐਨਐਸਏ ਵਰਗਾ ਐਕਟ ਲੱਗਿਆ ਹੋਵੇ, ਉਹਦੀ ਪਰਿਭਾਸ਼ਾ ਹੀ ਚੇਂਜ ਹੋ ਜਾਂਦੀ ਹੈ, ਉਹਦਾ ਸਾਰਾ ਸਿਸਟਮ ਹੀ ਇੱਕ ਲੀਗਲ ਪ੍ਰੋਸੈਸ ਦਾ ਚੇਂਜ ਹੋ ਜਾਂਦਾ ਹੈ।
ਉੱਪਰੋਂ ਐਨਐਸਏ ਇੱਕ ਸਾਲ ਹੋਰ ਵਧਾ
ਵਧਾ ਵੀ ਦਿੱਤੀ ਗਈ। ਤੇ ਉਹ ਸਾਰਾ ਦੇਖਣ ਯੋਗ ਇਹੀ ਰਹੇਗਾ ਕਿ ਕੋਰਟ ਦੇ ਇੰਟਰਵੀਨ ਕਰਕੇ ਕੋਰਟ ਕੀ ਫੈਸਲਾ ਦਿੰਦੀ ਹੈ ਔਰ ਕੀ ਇਜਾਜ਼ਤ ਦਿੰਦੀ ਹੈ, ਕਿਉਂਕਿ ਜੇਲ੍ਹ ਤੋਂ ਉਹਨਾਂ ਨੂੰ ਐਵੇਂ ਬਿਨਾਂ ਕੋਰਟ ਦੀ ਇਜਾਜ਼ਤ ਤੋਂ ਕੱਢਿਆ ਨਹੀਂ ਜਾ ਸਕਦਾ। ਤੇ ਉਹ ਸਾਰਾ ਇੱਕ ਲੀਗਲ ਪ੍ਰੋਸੈਸ ਹੈ, ਉਹ ਟੈਕਨੀਕਲ ਪ੍ਰੋਸੈਸ ਹੈ ਜਿਹੜਾ ਹਾਲੇ ਕਿਧਰੇ ਵੀ ਕੋਈ ਡਿਸਕਲੋਜ਼ ਕਰਦਾ ਹੀ ਨਹੀਂ ਪਿਆ। ਸਿਰਫ ਹਾਲੇ ਇਹ ਡਿਸਕਲੋਜ਼ ਕੀਤਾ ਜੀ ਉਹ ਜਿੱਤ ਗਏ, ਉਹਨਾਂ ਦਾ ਨਾਮ ਆ ਗਿਆ, ਹੁਣ ਸਹੁੰ ਚੁੱਕਣ ਦਾ ਚੁੱਕਣਗੇ।
ਕੱਲ ਦੀਆਂ ਇਹੀ ਖਬਰਾਂ ਚੱਲ ਰਹੀਆਂ ਕਿ ਕੀ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣਗੇ?
ਨਹੀਂ, ਸਹੁੰ ਤਾਂ ਦੇਖੋ ਚਾਹੇ ਜੇਲ੍ਹ ਚੁੱਕ ਲੈਣ, ਸਹੁੰ ਤਾਂ ਚੁੱਕਣਗੇ ਚੁੱਕਣਗੇ, ਚਾਹੇ ਜੇਲ੍ਹ ਚ ਚੱਕ ਲੈਣ।
ਅੱਛਾ, ਅਗਰ ਜੇਲ੍ਹ ਦੇ ਵਿੱਚ ਸਹੁੰ ਚੁੱਕਦੇ ਨੇ ਤਾਂ ਕੀ ਪ੍ਰੋਸੈਸ ਹੋਵੇ?
ਦੇਖੋ ਪ੍ਰਦੀਪ, ਇਹ ਐਨਐਸਏ ਦਾ ਹਾਲੀ ਬਿਲਕੁਲ ਵੀ ਜਿਹੜੀ ਡਿਸਕ੍ਰਿਪਸ਼ਨ ਹੈ ਨਾ ਜੀ, ਇਹ ਬਿਲਕੁਲ ਕਲੀਅਰ ਹੀ ਨਹੀਂ ਹੈ ਗਾਈਡਲਾਈਨਸ ਕੀ ਨੇ, ਕਿਉਂਕਿ ਬਹੁਤ ਸਟ੍ਰਿਕਟ ਗਾਈਡਲਾਈਨਸ ਨੇ ਹੈਗੀਆਂ ਨੇ।
ਠੀਕ ਹੈ। ਪਰ ਜੇਕਰ ਮੰਨ ਲਓ ਕਿ ਆਪਾਂ ਐਨਐਸਏ ਨੂੰ ਦੋ ਪੱਲੇ ਹੀ ਸਾਈਡ ਤੇ ਰੱਖ ਦਿੰਦੇ ਹਾਂ, ਕਿਸੇ ਵੀ ਕੈਦੀ ਨੂੰ ਮੈਂਬਰ ਪਾਰਲੀਮੈਂਟ ਦੀ ਜੇਲ੍ਹ ਦੇ ਵਿੱਚ ਅਗਰ ਸਹੁੰ ਚੁਕਵਾਉਣੀ ਹੈ।
ਤੇ ਉਹਦਾ ਵੈਸੇ ਜ਼ਮਾਨਤ ਮਿਲ ਜਾਂਦੀ ਫਿਰ ਤਾਂ।
ਠੀਕ ਹੈ।
ਫਿਰ ਤਾਂ ਜੇ ਐਨਐਸਏ ਸਾਈਡ ਤੇ ਰੱਖ ਦਈਏ, ਫਿਰ ਤਾਂ ਕਿਸੇ ਵੀ ਜਿਹੜਾ ਬੰਦਾ ਜੇਲ੍ਹ 'ਚ ਹੈਗਾ ਔਰ ਐਮਪੀ ਚੁਣਿਆ ਗਿਆ, ਜਿੱਤ ਗਿਆ, ਉਹ ਰੈਗੂਲਰ ਬੇਲ ਲਗਾਉਂਦਾ, ਹਾਈ ਕੋਰਟ ਨੂੰ ਬੇਲ ਦੇ ਦਿੰਦੀ ਤੇ ਉਹ ਸਹੁੰ ਚੁੱਕ ਸਕਦਾ ਸੀਗਾ।
ਠੀਕ ਹੈ।
ਇੱਥੇ ਤਾਂ ਐਕਟ ਹੀ ਐਨਐਸਏ ਲੱਗ ਗਿਆ ਨਾ ਜੀ, ਤੇ ਉਹ ਐਨਐਸਏ ਐਕਟ ਦੀ ਜਿਹੜੀ ਪੂਰੀ ਡਿਸਕ੍ਰਿਪਸ਼ਨ ਹੈ, ਉਹ ਬਹੁਤ ਹੀ ਡਿਫਰੈਂਟ ਹੈ ਸਾਰੇ ਉਸ ਤੋਂ।
ਬਿਲਕੁਲ।
ਮਤਲਬ ਨੈਸ਼ਨਲ ਸਿਕਿਉਰਿਟੀ ਐਕਟ ਹੈ ਉਹ, ਉਹਦੇ 'ਚ ਕਿੰਨੇ ਮਹੀਨੇ ਜ਼ਮਾਨਤ ਨਹੀਂ ਮਿਲ ਸਕਦੀ, ਜ਼ਮਾਨਤ ਦੀ ਕੀ ਟਰਮਸ ਐਂਡ ਕੰਡੀਸ਼ਨਸ ਹੋਣਗੀਆਂ, ਚਾਹੇ ਉਹ ਐਮਪੀ ਚੁਣੇ ਗਏ ਚਾਹੇ ਐਮਪੀ ਨਹੀਂ ਵੀ ਚੁਣੇ ਗਏ, ਐਨਐਸਏ ਜੇ ਲੱਗਿਆ ਹੈ, ਉਹਦੀ ਡਿਸਕ੍ਰਿਪਸ਼ਨ ਔਰ ਪਰਿਭਾਸ਼ਾ ਟੋਟਲ ਹੀ ਡਿਫਰੈਂਟ ਹੋ ਜਾਂਦੀ ਹੈ।
ਜੀ।
ਉਹ ਫਿਰ ਸਾਰਾ court, high court, supreme court ਦੇ ਉੱਪਰ ਨਿਰਭਰ ਕਰਦਾ, ਛੋਟੀ ਕੋਰਟ ਵੀ ਨਹੀਂ ਉਹਨੂੰ ਜ਼ਮਾਨਤ ਦਿੰਦੀ।
ਜੀ। ਅੱਛਾ, ਇੱਥੇ ਇੱਕ ਖਬਰ ਹੋਰ ਵੀ ਨਿਕਲ ਕੇ ਆਈ ਹੈ ਕਿ ਮੈਂਬਰ ਪਾਰਲੀਮੈਂਟ ਸ਼ਿਪ ਆ ਜੋ ਉਹ ਰੱਦ ਨਹੀਂ ਹੋਈ।
ਨਹੀਂ, ਉਹ ਕਿਉਂ ਰੱਦ ਹੋਏਗੀ? ਉਹਨਾਂ ਦਾ ਕੋਈ ਲੈਣਾ ਦੇਣਾ ਹੀ ਨਹੀਂ ਹੈ। ਉਹ ਤੇ ਉਮੀਦਵਾਰ ਸੀਗੇ, ਜੀਤੇ, ਐਮਪੀ ਬਣ ਗਏ, ਜੇਲ੍ਹ 'ਚ ਰਹਿਣਗੇ, ਨਹੀਂ ਵੀ ਕੁਝ ਕਰ ਪਾਣਗੇ ਆਪਣੇ ਹਲਕੇ ਲਈ ਜਾਂ ਕਨਸਟੀਟੂਐਂਸੀ ਲਈ, ਉਹਨਾਂ ਨੂੰ ਤਾਂ ਕੋਈ ਲੈਣਾ ਦੇਣਾ ਨਹੀਂ ਹੈ ਕਿ ਉਹ ਰੱਦ ਨਹੀਂ ਹੋ ਸਕਦੀ।
ਜੀ। ਜੀ।
ਰੱਦ ਹੋਣੀ ਹੁੰਦੀ ਤਾਂ ਪਹਿਲੇ ਚੁਣਾਵ ਨਹੀਂ ਲੜਨ ਦਿੱਤਾ ਜਾਂਦਾ ਕਿ ਐਲੀਜੀਬਲ ਹੀ ਨਹੀਂ ਹੋ ਤੁਸੀਂ ਜੀ, ਕਿ ਇਹ ਇਨਵੈਲਿਡ ਮੰਨੀ ਜਾਏਗੀ, ਪਰ ਉਹ ਵੈਲਿਡ ਰਹੇਗੀ।
ਬਿਲਕੁਲ। ਜੀ। ਜੀ। ਅੱਛਾ ਸਰਬਜੀਤ ਜੀ, ਇੱਥੇ ਹੁਣ ਆਪਾਂ ਥੋੜੇ ਆਸ਼ਾਵਾਦੀ ਹੋਏ।
ਬਿਲਕੁਲ ਜੀ,
ਲੋਕਾਂ ਨੇ ਬੜੀ ਉਮੀਦ ਦੇ ਨਾਲ ਆਪਣੇ ਆਪਣੇ ਜੋ ਪ੍ਰਤੀਨਿਧੀ ਨੇ ਉਹਨਾਂ ਨੂੰ ਵੋਟ ਪਾ ਕੇ ਭੇਜਿਆ ਲੋਕ ਸਭਾ ਦੇ ਵਿੱਚ, ਤੇ ਹੁਣ ਸੈਸ਼ਨ ਚੱਲਣਾ ਹੈ।
ਬਿਲਕੁਲ ਜੀ, ਬਿਲਕੁਲ।
ਹੁਣ ਇਹ 3 ਦਿਨ ਜਿਹੜੇ ਹੋਣਗੇ ਬਹੁਤ ਅਹਿਮ ਤੇ ਖਾਸ ਹੋਣ ਵਾਲੇ ਨੇ, ਤੇ ਕੀ ਆਸ਼ਾ ਕਰੀਏ, ਕੀ ਉਮੀਦ ਕਰੀਏ ਆਪਾਂ ਵੀ ਐਤਕੀ ਦੇਸ਼ ਦੇ ਵਿੱਚ ਕਿਹੜੇ-ਕਿਹੜੇ ਫੈਸਲੇ ਲੋਕ ਹਿੱਤ 'ਚ ਹੋ ਸਕਦੇ?
ਦੇਖੋ ਪ੍ਰਦੀਪ ਜੀ, ਇੱਕ ਲਾਈਟਰ ਮੋਡ ਤੇ ਸ਼ੁਰੂਆਤ ਆਪਾਂ ਕਰਦੇ ਹਾਂ ਨਵੇਂ ਸੈਸ਼ਨ ਦੀ ਤੇ ਲੋਕ ਹਿੱਤ ਦੀਆਂ ਗੱਲਾਂ ਦੀ, ਜਿੱਥੋਂ ਆਪਾਂ ਨੀਚੋਂ ਸ਼ੁਰੂ ਹੁੰਦੇ ਹਾਂ।
ਜੀ।
ਸਭ ਤੋਂ ਮਜ਼ੇਦਾਰ ਸ਼ੁਰੂ ਹੋਏਗਾ ਪਹਿਲੇ ਤਾਂ ਕੱਲ ਦੇਖਣ ਯੋਗ ਚਰਨਜੀਤ ਚੰਨੀ ਦਾ ਸਹੁੰ ਚੁੱਕ।
ਅੱਛਾ ਜੀ।
ਉਹ ਪਹਿਲੀ ਵਾਰ ਐਮਪੀ ਬਣ ਕੇ ਜਾ ਰਹੇ ਨੇ। ਇੱਥੇ ਦਾ ਵਿਧਾਨ ਸਭਾ ਜੋ ਕਹਿੰਦੇ ਰਹੇ ਵੀ ਕੈਪਟਨ ਅਮਰਿੰਦਰ ਨੇ ਪੈਚ ਵਰਕ ਕਰਾਇਆ, ਹੁਣ ਉੱਥੇ ਉਹ ਕੀ ਪੰਜਾਬ ਦੇ ਹਿੱਤ ਦੀ ਗੱਲਾਂ ਕਰਦੇ ਆ ਤੇ ਕੀ ਉੱਥੇ ਆਪਣਾ ਹਿਊਮਰ ਬਿਖੇਰਦੇ ਨੇ ਜਨਤਾ ਦੇ ਹਿੱਤਾਂ ਦੀ ਗੱਲ ਕਰਦੇ ਕਰਦੇ
ਜੀ। ਜੀ। ਹਾਂ ਬਿਲਕੁਲ, ਉਹਨਾਂ ਦੇ ਮੁੱਦੇ ਪੇਸ਼ ਕਰਨ ਦਾ ਢੰਗ ਕੀ ਹੋਵੇਗਾ ਇਹ ਦੇਖਣ ਵਾਲਾ।
ਕੀ ਹੋਵੇਗਾ। ਔਰ ਦੂਜੀ ਗੱਲ ਇਹ, ਉੱਥੇ ਉਹਨਾਂ ਦਾ ਟਾਕਰਾ ਹੋਣਾ ਰਵਨੀਤ ਬਿੱਟੂ ਨਾਲ, ਐਕਸ ਕਾਂਗਰਸੀ ਨਾਲ। ਉਹ ਟਾਕਰਾ ਬੀਜੇਪੀ ਐਂਡ ਕਾਂਗਰਸ ਵਾਲਾ ਰਵਨੀਤ ਬਿੱਟੂ ਐਂਡ
ਪਰ ਉਹ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਤਾਂ ਜਿੱਤੇ ਨਹੀਂ ਗਏ।
ਜਿੱਤੇ ਨਹੀਂ ਗਏ, ਪਰ ਉੱਥੇ ਉਹਨਾਂ ਨੂੰ ਮਿਲਣਗੇ ਤਾਂ ਸਹੀ ਨਾ, ਸਰਕਾਰ ਵਿੱਚ ਤਾਂ ਹੈ ਨੇ ਨਾ ਜੀ, ਕਿ ਮੰਤਰੀ ਨੇ ਉਹ।
ਜੀ ਜੀ ਜੀ।
ਤੇ ਇਹ ਦੇਖਣ ਯੋਗ ਰਹੇਗਾ ਇੱਥੇ ਲਾਈਟਰ ਮੋਡ ਤੋਂ ਹੀ ਸ਼ੁਰੂ ਕਰਦੇ ਹੋਏ। ਬਾਕੀ ਰਹੀ ਸਰਕਾਰ ਦੀ ਰਣਨੀਤੀਆਂ ਜੀ, ਦੇਖੋ ਪੈਟਰੋਲ ਡੀਜ਼ਲ ਮਹਿੰਗਾ ਹੋ ਗਿਆ, ਸਰਕਾਰ ਬਣਦੀ।
ਜੀ।
ਠੀਕ ਹੈ। ਦੂਜੀ ਗੱਲ, ਵੈਸੇ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਹੈ ਕਿ ਅਸੀਂ ਜਨਹਿਤ ਔਰ ਲੋਕ ਹਿੱਤ ਦੀਆਂ ਹੀ ਫੈਸਲੇ ਲਵਾਂਗੇ, ਕੋਈ ਐਸਾ ਫੈਸਲਾ ਨਹੀਂ ਲਵਾਂਗੇ, ਕਿਉਂਕਿ ਹੁਣ ਰਲੀ ਮਿਲੀ ਸਰਕਾਰ ਹੈ, ਹੁਣ ਸਾਨੂੰ ਸਭ ਦੀ ਸੁਣ ਕੇ ਤੇ ਨਾਲ ਲੈ ਕੇ ਚੱਲਣਾ ਪੈਣਾ।
ਜੀ।
ਤੇ ਇਸ ਵਾਰ ਦੇਖਦੇ ਹਾਂ, ਕਿਉਂਕਿ ਇਸ ਵਾਰ ਤਾਂ ਜਿਹੜਾ ਸੀਗਾ ਕਿ ਸਬਕਾ ਸਾਥ ਸਬਕਾ ਵਿਕਾਸ, ਸਬਕਾ ਸਾਥ ਸਬਕਾ ਵਿਕਾਸ, ਉਹ ਟੈਗਲਾਈਨ ਵੀ ਗਾਇਬ ਸੀ, ਵਿਕਾਸ ਵੀ ਗਾਇਬ ਸੀ।
ਵਿਸ਼ਵਾਸ, ਜੀ। ਜੀ। ਹੂੰ
ਤੇ ਹੁਣ ਇਹ ਦੇਖਣਾ ਸਬਕਾ ਸਾਥ ਔਰ ਸਭ ਪਾਰਟੀਆਂ ਦਾ ਵਿਕਾਸ ਹੈ ਕਿ ਜਨਤਾ ਦਾ ਵਿਕਾਸ ਹੈ, ਕਿਉਂਕਿ ਹੁਣ ਪਾਰਟੀਆਂ ਦੋ ਨੇ ਜਿਨ੍ਹਾਂ ਨੇ ਸਹਾਰਾ ਦਿੱਤਾ ਹੋਇਆ, ਇੱਕ ਲੈਫਟ ਤੇ ਇੱਕ ਰਾਈਟ।
ਹੂੰ ਜੀ ਜੀ।
ਤੇ ਇਹ ਦੇਖਣ ਯੋਗ ਰਹੇਗਾ ਕਿ ਜਿਹੜੇ ਫੈਸਲੇ ਬੀਜੇਪੀ ਜਾਂ ਪ੍ਰਧਾਨ ਮੰਤਰੀ ਮੋਦੀ ਦੀ ਪਾਰਟੀ ਲੈਂਦੀ ਵੀ ਹੈ, ਕਿ ਉਹ ਸਹਿਯੋਗੀ ਦਲਾਂ ਨੂੰ ਮਨਜ਼ੂਰ ਹੁੰਦੇ ਵੀ ਹੈ ਕਿ ਨਹੀਂ ਹੁੰਦੇ।
ਹੂੰ ਅੱਛਾ, ਤੁਸੀਂ ਪੈਟਰੋਲ ਡੀਜ਼ਲ ਦੀ ਗੱਲ ਕੀਤੀ ਕਿ ਭਾਈ ਮਹਿੰਗਾ ਹੋ ਗਿਆ, ਹੁਣ ਅੱਗੇ ਝੋਨਾ ਲੱਗਣਾ।
ਹਾਂਜੀ, ਬਿਲਕੁਲ ਜੀ,
ਵੈਸੇ ਤਾਂ ਬਿਜਲੀ 8 ਘੰਟੇ ਮਿਲਦੀ ਹੈ, ਪਰ ਫਿਰ ਵੀ ਕਿਤੇ ਕਿਤਾਈ ਘੱਟ ਲੱਗ ਜਾਂਦੀ ਹੈ।
ਬਿਲਕੁਲ ਜੀ,
ਚਾਹੇ ਘਰਾਂ ਦੇ ਵਿੱਚ ਲੋਕਾਂ ਨੇ ਜਨਰੇਟਰ ਚਲਾਉਣੇ ਹੋਣ, ਡੀਜ਼ਲ ਲੱਗਣਾ, ਚਾਹੇ ਟਰੈਕਟਰਾਂ ਦੇ ਨਾਲ ਕੱਦੂ ਕਰਨਾ ਹੋਵੇ ਝੋਨੇ ਤੋਂ ਪਹਿਲਾਂ, ਉਹਦੇ ਤੇ ਵੀ ਡੀਜ਼ਲ ਲੱਗਣਾ।
ਬਿਲਕੁਲ ਜੀ।
ਠੀਕ ਹੈ ਜੀ। ਤਾਂ ਇਹਦਾ ਜੋ ਅਸਰ ਹੈ ਉਹ ਹੁਣ ਕਿਸਾਨਾਂ ਤੇ ਵੀ ਪੈਣ ਵਾਲਾ ਹੈ।
ਹਰ ਇੱਕ ਤਬਕੇ ਤੇ ਪਏਗਾ ਜੀ। ਜਿਹੜਾ ਨੌਕਰੀ ਪੇਸ਼ਾ, ਉਹਨੇ ਮੋਟਰਸਾਈਕਲ ਤੇ ਵੀ ਜਾਣਾ ਹੈ, ਉਹਨੇ ਗੱਡੀ ਤੇ ਵੀ ਜਾਣਾ ਹੈ, ਫਲ ਫਰੂਟ ਸਬਜ਼ੀਆਂ ਡੀਜ਼ਲ ਤੇ ਆਣੀ ਹੈ, ਟਰੱਕਾਂ ਤੇ ਆਣੀ ਹੈ।
ਜੀ। ਮਹਿੰਗਾਈ ਵਧੇਗੀ, ਹੂੰ ਜੀ।
ਮਹਿੰਗਾਈ ਵੱਧ ਗਈ, ਆਟੋਮੈਟਿਕ ਵੱਧ ਗਈ ਜੀ। ਤੁਸੀਂ ਇੱਕ ਚੀਜ਼ ਕਸੋ, ਸਾਰਿਆਂ ਨੂੰ ਖਿੱਚ ਤਾਂ ਆਪਣੇ ਆਪ ਪੈ ਜਾਣੀ ਹੈ ਨਾ ਜੀ।
ਹੂੰ ਹੂੰ ਹੂੰ।
ਤੇ ਇਸ ਕਰਕੇ ਦੇਖੋ, ਡੀਜ਼ਲ ਚਾਹੇ 15 ਪੈਸੇ ਵਧੇ, ਚਾਹੇ ਪੈਟਰੋਲ 30 ਪੈਸੇ ਵਧੇ ਜਾਂ 1 ਰੁਪਿਆ ਵਧੇ, ਮਹਿੰਗਾਈ ਵਧਣੀ ਹੀ ਵਧਣੀ ਹੈ।
ਅੱਛਾ, ਇੱਕ ਚਰਚਾ ਚੱਲੀ 2-3 ਦਿਨ ਹੋ ਗਏ, ਕਹਿੰਦੇ ਵੀ GST ਲੱਗ ਜਾਣਾ ਪੈਟਰੋਲ ਡੀਜ਼ਲ।
ਇਹ ਹਾਲੀ ਤੱਕ ਦੇਖੋ ਜੀ ਪ੍ਰਦੀਪ ਜੀ, ਚਰਚਾ ਹੀ ਹੈ, ਇਹ ਹਾਲੀ ਕਲੀਅਰ ਬਿਲਕੁਲ ਵੀ ਨਹੀਂ ਹੈ ਕਿ GST ਦੇ ਅੰਡਰ ਪੈਟਰੋਲ ਡੀਜ਼ਲ ਆਉਂਦਾ ਹੈ ਕਿ ਨਹੀਂ ਆਉਂਦਾ। ਦੇਖੋ, ਸ਼ਾਇਦ ਇਸ ਵਾਰ ਸ਼ਾਇਦ ਹੈ ਕਿ ਆਵੇ, ਪਰ ਲੱਗਦਾ ਘੱਟ ਉਮੀਦ ਹੈ।
ਜੇ ਅਜਿਹਾ ਹੁੰਦਾ ਹੈ ਤਾਂ ਤਸਵੀਰ ਕੀ ਹੋਊ?
ਦੇਖੋ, ਤਾਂ ਫਿਰ ਇਹ ਹੈ ਕਿ ਇਹ ਦੇਖਣਾ ਪਏਗਾ GST ਦੀ ਕਿਹੜੀ ਸਲੈਬ ਵਿੱਚ ਉਹਨੂੰ ਰੱਖਦੇ ਨੇ, ਹਾਈਅਰ ਸਲੈਬ ਵਿੱਚ ਰੱਖਦੇ ਨੇ ਕਿ ਮਿਡਲ ਸਲੈਬ ਵਿੱਚ ਰੱਖਦੇ ਨੇ ਕਿ ਲੋਅਰ ਵਿੱਚ ਰੱਖਦੇ ਨੇ।
ਹੂੰ ਠੀਕ ਹੈ।
ਲੋਅਰ ਵਿੱਚ ਰੱਖਦੇ ਨੇ ਤਾਂ 5% GST ਹੈ, ਉਸ ਤੋਂ ਉੱਪਰ ਚਲੇ ਜਾਂਦੇ ਨੇ 16 ਹੈ, ਫਿਰ 28 ਹੈ।
ਜੀ। ਜੀ ਜੀ।
ਤੇ ਇਹ ਦੇਖਣਾ ਪਏਗਾ ਅਗਰ ਲਿਆਂਦੇ ਵੀ ਨੇ GST 'ਚ ਤੇ ਉਹਨੂੰ ਕਿਹੜੇ ਸਲੈਬ ਵਿੱਚ ਲੈ ਕੇ ਆਉਂਦੇ ਨੇ, ਕਿ ਹਾਈਅਰ ਸਾਈਡ ਤੇ ਲੈ ਕੇ ਜਾਂਦੇ ਨੇ ਕਿ ਮੀਡੀਅਮ ਉਸ ਤੇ ਰੱਖਦੇ ਨੇ।
ਹੂੰ ਠੀਕ ਹੈ ਜੀ।
ਹਾਂਜੀ,
ਸਰਬਜੀਤ ਜੀ, ਸਭ ਤੋਂ ਪਹਿਲਾਂ ਤਾਂ ਕਿਸਾਨਾਂ ਦੇ ਫੰਡ ਰਿਲੀਜ਼ ਕਰਨ ਦਾ ਫੈਸਲਾ ਲਿਆ ਗਿਆ ਵੋਟਾਂ ਤੋਂ ਬਾਅਦ।
ਬਿਲਕੁਲ ਜੀ, ਬਿਲਕੁਲ ਜੀ,
ਫਿਰ ਦੂਜਾ ਫੈਸਲਾ ਵੀ ਕਿਸਾਨਾਂ ਦੇ ਲਈ ਲਿਆ ਗਿਆ ਕਿ MSP ਜਿਹੜੀ ਆ ਉਹ ਵਧਾ ਦਿੱਤੀ ਗਈ।
ਹਾਂਜੀ, ਬਿਲਕੁਲ ਜੀ,
ਖੈਰ, ਪੰਜਾਬ ਤੇ ਹਰਿਆਣਾ ਦੇ ਲਈ ਭਾਵੇਂ ਉਹ ਬਹੁਤਾ ਲਾਹੇਵੰਦ ਸੌਦਾ ਨਾ ਰਿਹਾ ਹੋਵੇ MSP ਵਧਾਉਣ ਦਾ, ਪਰ ਜੋ ਹੋਰ ਲੋਕ ਜਿੱਥੇ ਦਾਲਾਂ ਤੇ ਤਿਲ ਵਗੈਰਾ ਬੀਜੇ ਜਾਂਦੇ ਨੇ ਜਾਂ ਮੱਕੀ ਜਿੱਥੇ ਜ਼ਿਆਦਾ ਹੁੰਦੀ ਹੈ, ਸੂਰਜਮੁਖੀ ਜ਼ਿਆਦਾ ਹੁੰਦੀ ਹੈ, ਉੱਥੇ ਜ਼ਰੂਰ ਉਹਨਾਂ ਲਈ ਕੁਝ ਲਾਹੇਵੰਦ ਸੌਦਾ ਬਣ ਗਿਆ।
ਹਾਂਜੀ।
ਹਾਲੇ ਤੱਕ ਪ੍ਰਦੀਪ ਜੀ, ਖਬਰ ਤਾਂ ਕਿਤੋਂ ਇਹੋ ਜਿਹੀ ਆਈ ਨਹੀਂ ਸੈਟੀਸਫਾਈਡ ਕਿ ਵੀ ਕਿਸਾਨਾਂ ਨੇ ਇਹਨੂੰ ਐਕਸੈਪਟ ਕੀਤਾ ਹੈ।
ਨਹੀਂ, ਐਕਸੈਪਟੈਂਸ ਤਾਂ ਹੋਇਆ ਹੀ ਨਹੀਂ ਜੀ ਸਰਬਜੀਤ ਜੀ।
ਹਾਂਜੀ,
ਉਹ ਕਹਿੰਦੇ ਕਿ ਇਹ ਤਾਂ ਐਮਐਸਪੀ ਦੇਣ ਦੀ ਗੱਲ ਹੈ, ਗਾਰੰਟੀ ਕਿੱਥੇ ਹੈ?
ਹਾਂ, ਗਾਰੰਟੀ ਨਹੀਂ ਹੈ। ਗਾਰੰਟੀ ਕਿੱਥੇ ਹੈ? ਕਿਉਂਕਿ ਕਿਸਾਨ ਸਭ ਤੋਂ ਵੱਡੀ ਗੱਲ ਇਹ ਕਹਿੰਦੇ ਜੀ, ਐਮਐਸਪੀ ਕਹਿ ਦੇ ਤਾਂ ਦਿੱਤੀ, ਪਰ ਇਸ ਤੇ ਕੋਈ ਚੱਕੇ ਤਾਂ ਸਹੀ, ਇਸ ਐਮਐਸਪੀ ਦੇ ਰੇਟ ਤੇ ਕੋਈ ਫਸਲ ਚੱਕੇ ਵੀ ਤਾਂ ਸਹੀ। ਉਹੀ ਕਹਿੰਦੇ ਨੇ ਗਾਰੰਟੀ ਤਾਂ ਦਿਓ। ਤੇ ਉਹ ਦੇਖਣ ਯੋਗ ਹੈ ਕਿ ਹੁਣ ਅੱਗੇ ਸੈਸ਼ਨ ਵਿੱਚ ਕੌਣ-ਕੌਣ ਸੰਸਦ ਦੇ ਮੁੱਦਾ ਚੁੱਕਦੇ ਨੇ, ਕਿ ਕੌਣ-ਕੌਣ ਸੰਸਦ ਦੇ ਮੁੱਦਾ ਚੁੱਕਣਗੇ ਤੇ ਇਸ ਐਮਐਸਪੀ ਨੂੰ ਪੂਰਾ ਡਾਊਨਲੋਡ ਕਰਾਉਣਗੇ ਕਿ ਇਹ ਐਮਐਸਪੀ ਦੇ ਕੇ ਤੁਸੀਂ ਮਜ਼ਾਕ ਕੀਤਾ ਹੈ ਕਿ ਤੁਸੀਂ ਫਾਇਦਾ ਕੀਤਾ ਹੈ।
ਇਹੀ ਗੱਲ ਮੈਂ ਕਰਨ ਵਾਲਾ ਸੀ ਤੁਹਾਡੇ। ਹਾਂ ਜੀ।
ਕਿਉਂਕਿ ਕਿਸਾਨ ਹਾਲੇ ਵੀ ਖੁਸ਼ ਨਹੀਂ ਹੈ। ਉਹ ਹੀ ਕਹਿੰਦੇ ਨੇ ਸਵਾਮੀਨਾਥਨ ਰਿਪੋਰਟ ਜਿਹੜੀ ਹੈ ਉਹ ਲਾਗੂ ਕਰੋ।
ਅੱਛਾ ਸਰਬਜੀਤ ਜੀ, ਕਿਉਂਕਿ ਰਲਵੀਂ ਮਿਲਵੀਂ ਸਰਕਾਰ ਹੈ, ਜੇ ਬਹੁਮਤ ਆ ਜਾਂਦਾ ਹੈ ਕਿ ਭਾਈ ਗਰੰਟੀਆਂ ਦਿਓ, ਐਮਐਸਪੀ ਹੋਰ ਉੱਤੇ ਜਾਣੀ ਚਾਹੀਦੀ ਹੈ ਔਰ ਹੋਰ ਫਸਲਾਂ ਨੂੰ ਇਹਦੇ ਵਿੱਚ ਸ਼ਾਮਿਲ ਕਰੋ, ਫਿਰ ਫੈਸਲਾ ਹੋ ਸਕਦਾ ਹੈ?
ਹਾਂਜੀ, ਦੇਖੋ, ਜੇ ਤਾਂ ਰਲਵੀਂ ਮਿਲਵੀਂ ਸਰਕਾਰ ਦੇ ਦੋਨੋਂ ਸਹਿਯੋਗੀ ਦਲ ਪ੍ਰੈਸ਼ਰ ਪਾਉਣ, ਫਿਰ ਤਾਂ ਜੀ ਫੈਸਲਾ ਕੁਝ ਘੰਟਿਆਂ 'ਚ ਹੀ ਹੈ।
ਠੀਕ ਹੈ।
ਜੇ ਉਹ ਵੀ ਸਿਰਫ ਇਹਨੂੰ ਲਟਕਾਉਣਾ ਹੀ ਚਾਹੁੰਦੇ ਆ ਇੱਕ ਮੁੱਦਾ ਬਣਾ ਕੇ, ਜਿਸ ਤਰ੍ਹਾਂ ਪਹਿਲੇ ਬਣਿਆ ਰਿਹਾ, ਫਿਰ ਕੋਈ ਫੈਸਲਾ ਨਹੀਂ ਹੋ ਸਕਦਾ।
ਦੇਖੋ, ਮੈਂ ਇਸ ਵਿਸ਼ੇ ਨੂੰ ਲੈ ਕੇ ਫਿਕਰਮੰਦ ਇਸ ਕਰਕੇ ਹਾਂ ਕਿਉਂਕਿ 2019-20 ਤੋਂ ਇਹ ਮਸਲਾ ਚੱਲਦਾ ਹੈ।
ਬਿਲਕੁਲ ਜੀ,
ਸੜਕਾਂ ਤੇ ਆਪਾਂ ਬਹੁਤ ਕੁਝ ਵੇਖ ਲਿਆ,
ਬਿਲਕੁਲ ਜੀ।
700 ਬੰਦੇ ਦੀ ਜਾਨ ਜਾਂਦੀ ਵੀ ਵੇਖ ਲਈ, ਕਿੰਨਾ ਕੁ ਉਹਨਾਂ ਵਾਸਤੇ ਸਟੈਂਡ ਸਰਕਾਰਾਂ ਨੇ ਲਿਆ ਇਹ ਵੀ ਆਪਾਂ ਵੇਖ ਲਿਆ।
ਪ੍ਰਦੀਪ, ਇਹਦੇ 'ਚ ਇਹੀ ਸੀਗਾ ਨਾ ਕਿ ਜੇ ਐਮਐਸਪੀ ਦੇਣੀ ਸੀ, ਇਹ ਇਲੈਕਸ਼ਨਾਂ ਤੋਂ ਬਾਅਦ ਹੀ ਟਾਈਮਿੰਗ ਰੱਖੀ ਗਈ, ਸਾਲ ਇਲੈਕਸ਼ਨ ਤੋਂ ਪਹਿਲੇ ਦੇ ਦਿੰਦੇ, ਸਰਕਾਰ ਬਣਨ ਤੋਂ ਬਾਅਦ ਦਿੱਤੀ ਗਈ ਕਿ ਹੁਣ ਜਿੰਨਾ ਮਰਜ਼ੀ ਵਿਰੋਧ ਕਰੀ ਜਾਓ, ਸਾਡੀ ਸਰਕਾਰ ਬਣ ਗਈ।
ਜੀ।
ਪਰ ਇਹੀ ਜੇ ਇਲੈਕਸ਼ਨ ਆਉਣ ਤੋਂ 8 ਮਹੀਨੇ 9 ਮਹੀਨੇ ਪਹਿਲੇ ਐਮਐਸਪੀ ਦੇ ਦਿੰਦੇ ਇਹ, ਤੇ ਕੀ ਪਤਾ ਉਹ ਫਰਕ ਪਾ ਦਿੰਦੀ ਕੁਝ ਵੋਟਾਂ 'ਚ, ਕੀ ਪਤਾ ਉਹ ਫਰਕ ਪਾਉਂਦੀ ਇੱਕ ਪੋਜ਼ਿਟਿਵ ਨਾਲ, ਜਾਂ ਇਹਨਾਂ ਨੂੰ ਪਤਾ ਸੀ ਕਿ ਉਹ ਐਕਸੈਪਟ ਫਿਰ ਨਹੀਂ ਇਹਨਾਂ ਨੇ ਕਰਨੀ, ਤਾਂ ਕਰਕੇ ਇਲੈਕਸ਼ਨ ਤੋਂ ਬਾਅਦ ਹੋ ਸਕਦਾ।
ਜੀ। ਹੋ ਸਕਦਾ, ਹੋ ਸਕਦਾ। ਤਾਂ ਉਹੀ ਗੱਲ ਕਿ ਮੈਂ ਆਸ਼ਾਵਾਦੀ ਕਿਉਂ ਹੋ ਰਿਹਾ, ਕਿਉਂਕਿ ਬੀਤੇ ਦਿਨ ਵੀ ਸ਼ੰਭੂ ਮੋਰਚੇ ਦੇ ਉੱਤੇ ਟਕਰਾਅ ਹੋਇਆ।
ਬਿਲਕੁਲ ਜੀ,
ਦੇਖੋ, ਟਕਰਾਅ ਕਰਨ ਵਾਲੇ ਵੀ ਆਪਣੇ ਲੋਕ ਨੇ, ਟਕਰਾਅ ਜਿਨ੍ਹਾਂ ਦੇ ਨਾਲ ਹੋਇਆ ਉਹ ਵੀ ਆਪਣੇ ਲੋਕ, ਤੇ ਉਹਨਾਂ ਦੀਆਂ ਕੁਝ ਮੰਗਾਂ ਨੇ ਜਿਨ੍ਹਾਂ ਕਰਕੇ ਉਹ ਬੈਠੇ ਨੇ, ਤੇ ਉਹਨਾਂ ਦੇ ਬੈਠਣ ਕਰਕੇ ਜਾਂ ਕਹਿ ਲਓ ਕਿ ਉੱਥੇ ਸਰਕਾਰ ਵੱਲੋਂ ਜੋ ਬੈਰੀਕੇਡਿੰਗ ਹੋਈ ਹੈ ਜਾਂ ਕੁਝ ਵੀ ਰੀਜ਼ਨ ਰਹੇ ਹੋਣ ਜਿਹਦੇ ਕਰਕੇ ਰਸਤਾ ਬੰਦ ਹੈ, ਲੋਕ ਪਰੇਸ਼ਾਨ ਨੇ।
ਬਿਲਕੁਲ ਜੀ। ਦੇਖੋ, ਹਾਂ ਬਿਲਕੁਲ ਜੀ, ਇਹ ਤਾਂ ਹੁਣ ਕਿਸਾਨ ਯੂਨੀਅਨਾਂ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਆਮ ਜਨਤਾ ਪਰੇਸ਼ਾਨ ਹੋ ਰਹੀ ਹੈ, ਰਸਤਾ ਚਲੋ ਜੇ ਸਰਕਾਰ ਨੇ ਵੀ ਬੰਦ ਕੀਤਾ ਤੇ ਸਾਨੂੰ ਵੀ, ਅਸੀਂ ਵੀ ਇਹੀ ਅਪੀਲ ਕਰਾਂਗੇ ਸਰਕਾਰ ਨੂੰ ਕਿ ਉਹ ਰਸਤਾ ਲੋਕਾਂ ਦੇ ਹਿੱਤ ਲਈ ਖੋਲ੍ਹਿਆ ਜਾਵੇ।
ਜੀ।
ਹਾਂ, ਉੱਥੇ ਬੈਰੀਕੇਡ ਵੈਸੇ ਲਗਾ ਦਿਓ ਕਿ ਕਿਸਾਨ ਟਰੈਕਟਰ ਟਰਾਲੀ ਲੈ ਕੇ ਅੱਗੇ ਨਾ ਨਿਕਲਣ, ਬਟ ਆਮ ਜਨਤਾ ਲਈ ਤਾਂ ਰਸਤਾ ਖੋਲ੍ਹਣ।
ਬੈਰੀਕੇਡ ਚੱਕੇ ਸਰਕਾਰ। ਰਸਤਾ ਤਾਂ ਐਕਚੁਅਲੀ ਸਰਕਾਰ ਨੇ ਹੀ ਬੰਦ ਕੀਤਾ ਹੋਇਆ ਹੈ, ਅਗਰ ਦੇਖਿਆ ਜਾਏ ਪ੍ਰੈਕਟੀਕਲੀ।
ਜੀ।
ਕਿਸਾਨ ਤਾਂ ਸਾਈਡਾਂ ਤੇ ਬੈਠਾ ਹੈ, ਪਰ ਇਹ ਕਿਸਾਨ ਯੂਨੀਅਨਾਂ ਨੂੰ ਹੁਣ ਚਾਹੀਦਾ ਹੈ ਕਿ ਜਨਤਾ ਨੂੰ ਨਾ ਪਰੇਸ਼ਾਨ ਕਰਨ, ਕਿ ਕੁਛ ਨਾ ਕੁਛ ਇਹਦਾ ਅਲੱਗ ਵੇ ਆਊਟ ਕੱਢਣ।
ਜੀ। ਇਸੇ ਲਈ ਮੈਂ ਆਸ਼ਾਵਾਦੀ ਹੋ ਰਿਹਾ ਸੀ ਕਿ ਸੰਸਦ 'ਚ ਜੇ ਕੋਈ ਫੈਸਲਾ ਆ ਜਾਂਦਾ ਹੈ, ਹੋ ਸਕਦਾ ਰਸਤਾ ਖੋਲੀ ਜਾਵੇ।
ਦੇਖੋ, ਇਹ ਤਾਂ ਹੁਣ ਜਿਹੜੇ ਚੁਣ ਕੇ ਜਾ ਰਹੇ ਨੇ ਸੰਸਦ, 3 ਦਿਨ ਦਾ ਸੈਸ਼ਨ ਹੈ, ਉਹਦੇ 'ਚ ਪਤਾ ਲੱਗੇਗਾ ਕੌਣ ਇਹ ਗੱਲ ਚੱਕਦਾ ਹੈ ਕਿ ਨਹੀਂ ਚੱਕਦਾ, ਕਿ ਹਾਲੇ ਸਿਰਫ 3 ਦਿਨ ਛੁੱਟੀਆਂ ਮਨਾ ਕੇ ਆਉਂਦੇ ਨੇ।
ਠੀਕ ਹੈ।
ਇਹ ਗੱਲ ਹਾਲੇ ਦੇਖਣੀ ਪਏਗੀ।
ਜੀ, ਤਾਂ ਬਿਲਕੁਲ ਸਰਬਜੀਤ ਜੀ, ਮੈਂਬਰ ਪਾਰਲੀਮੈਂਟਸ ਜੋ ਪੰਜਾਬ ਤੋਂ ਨੇ, ਅੱਛਾ, ਭਗਵੰਤ ਮਾਨ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਕਿ ਮੇਰੇ ਕੋਲੇ ਫਾਰਮੂਲਾ ਰਿਹਾ, ਹੁਣ ਜਿੰਨੇ ਮੇਰੇ 3 ਸਾਂਸਦ ਜਾਣੇ ਆ, ਮੈਂ ਉਹਨਾਂ ਨੂੰ ਤਰੀਕਾ ਦੱਸ ਦੇਣਾ ਗੱਲ ਕਰਨ ਦਾ, ਉੱਥੇ ਬੋਲਣਗੇ ਤੁਹਾਡੇ ਮੁੱਦੇ, ਤੇ ਇਹ ਸਾਰਾ ਕੁਝ ਉਹਨਾਂ ਨੇ ਕਹਿ ਦਿੱਤਾ।
ਬਿਲਕੁਲ ਜੀ।
ਕਾਂਗਰਸ ਦੇ ਵੀ ਮੈਂਬਰ ਪਾਰਲੀਮੈਂਟ ਜਾਣੇ ਆ, ਇੱਕ ਮੈਂਬਰ ਪਾਰਲੀਮੈਂਟ ਅਕਾਲੀ ਦਲ ਦਾ ਵੀ ਜਾਣਾ।
ਬਿਲਕੁਲ। ਬਿਲਕੁਲ ਜੀ।
ਪੰਜਾਬ ਦੇ ਲੋਕ ਕਿਤੋਂ ਉਮੀਦ ਕਰਨ, ਕਿਤੋਂ ਨਾ ਕਰਨ, ਇਹਦੇ ਬਾਰੇ ਆਪਾਂ ਬਹੁਤਾ ਖੁੱਲ ਕੇ ਗੱਲ ਨਹੀਂ ਕਰਦੇ।
ਬਿਲਕੁਲ ਜੀ, ਕਿਉਂਕਿ ਹਾਲੇ ਤਾਂ ਬਹੁਤ ਅਰਲੀ ਸਟੇਜ ਹੈ, ਹਾਲੇ ਤਾਂ ਸ਼ੁਰੂ ਹੋਇਆ ਸੈਸ਼ਨ।
ਪਰ ਜਿਹੜੇ ਹੁਣ ਇਸ ਵੇਲੇ ਮੁੱਦੇ ਬਣ ਚੁੱਕੇ ਨੇ, ਇਹ ਜ਼ਰੂਰ ਆਪਾਂ ਨੂੰ ਨਿਗਾਹ ਰੱਖਣੀ ਪੈਣੀ ਹੈ ਕਿ ਜੋ ਇਸ ਵੇਲੇ ਕਰੰਟ ਮੁੱਦੇ ਚੱਲਦੇ ਨੇ, ਕੀ ਉਹ ਸੰਸਦ ਉਹਦੇ ਤੇ ਚਰਚਾ ਕਰਨਗੇ?
ਹਾਂ, ਕਿ ਉਹ ਸੰਸਦ ਭਵਨ ਤੱਕ ਉਹ ਜਿੰਦਾ ਰਹਿੰਦੇ ਹੈ, ਉਹ ਉੱਥੇ ਜਾ ਕੇ ਡਿਸਕਸ ਹੁੰਦੇ ਹੈ ਕਿ ਸਿਰਫ ਇੱਥੇ ਮਾਈਕਾਂ ਤੇ ਸਟੇਜਾਂ 'ਚ ਡਿਸਕਸ ਹੋਣਗੇ। ਇਹ ਦੇਖਣ ਡੇ ਟੂ ਡੇ ਇਹ ਸਾਨੂੰ ਦੇਖਣਾ ਪਏਗਾ ਕਿ ਕਿਹੜੇ ਸਾਂਸਦ ਨੇ ਉੱਥੇ ਜਾ ਕੇ ਕਿਹੜਾ ਮੁੱਦਾ ਪੰਜਾਬ ਦੇ ਹਿੱਤ ਦਾ ਚੱਕਿਆ।
ਬਿਲਕੁਲ, ਫਰੀਦਕੋਟ ਵਾਲੇ ਵੀ ਉਡੀਕਦੇ ਹੋਣਗੇ ਵੀ ਕਦੋਂ ਭਾਈ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਦੇ ਮੁੱਦਿਆਂ ਦੀ ਚਰਚਾ ਕਰਨਗੇ।
ਬਿਲਕੁਲ ਜੀ।
ਠੀਕ ਹੈ ਜੀ। ਤਾਂ ਇਸੇ ਤਰ੍ਹਾਂ ਲੁਧਿਆਣਾ ਤੋਂ ਹੁਣ ਗਿੱਦੜਬਾਹਾ ਦੇ
ਸਾਬਕਾ MLA ਸਾਹਿਬ
ਸਾਬਕਾ MLA ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਲੁਧਿਆਣਾ ਦੇ ਮੈਂਬਰ ਪਾਰਲੀਮੈਂਟ
ਬਿਲਕੁਲ ਜੀ, ਇਹ ਵੀ ਦੇਖਣਾ ਹੁਣ ਉਹ ਆਮ ਆਦਮੀ ਪਾਰਟੀ ਲਈ ਉੱਥੇ ਜਾ ਕੇ ਲੜਦੇ ਆ, ਉਹ ਨਾਲ ਲੜਦੇ ਆ ਕਿ ਪੰਜਾਬ ਲਈ ਉੱਥੇ ਲੜਦੇ ਆ, ਉਹ ਦੇਖਣ ਯੋਗ ਰਹੇਗਾ।
ਪੰਜਾਬ ਲਈ ਉੱਥੇ ਲੜਦੇ। ਸਨਅਤੀ ਸ਼ਹਿਰ ਲੁਧਿਆਣਾ ਬਹੁਤ ਸਾਰੀਆਂ ਸਮੱਸਿਆਵਾਂ ਦੇ ਨਾਲ ਜੂਝ ਰਿਹਾ।
ਬਿਲਕੁਲ ਜੀ।
ਠੀਕ ਹੈ ਜੀ। ਤਾਂ ਉੱਥੇ ਪੋਲਿਊਸ਼ਨ ਤੇ ਵਪਾਰ ਜਿਹੜਾ ਹੈ ਲੁਧਿਆਣਾ ਦਾ, ਇੰਡਸਟਰੀ ਘਾਟੇ ਦੇ ਵਿੱਚ ਹੈ।
ਇੰਡਸਟਰੀ ਦਾ ਵੀ ਬੁਰਾ ਹਾਲ ਹੈ। ਬਿਲਕੁਲ ਜੀ।
ਹੁਣ ਇਹਨਾਂ ਤਮਾਮ ਮੁੱਦਿਆਂ ਤੇ ਚਰਚਾ ਹੁੰਦੀ ਹੈ ਜਾਂ ਨਹੀਂ, ਇਹ ਜ਼ਰੂਰ ਵੇਖਣ ਵਾਲਾ ਹੋਵੇਗਾ।
ਬਿਲਕੁਲ ਜੀ, ਇੱਥੋਂ ਕੀ ਬਲੂ ਪ੍ਰਿੰਟ ਤਿਆਰ ਕਰਾ ਕੇ ਲੈ ਜਾਂਦੇ ਨੇ ਪੰਜਾਬ ਦੇ ਹਿੱਤ ਦਾ।
ਜੀ।
ਕੱਲਾ ਕੱਲਾ ਸਾਂਸਦ ਜਿਹੜਾ ਉੱਥੇ ਚੁਣ ਕੇ ਜਾ ਰਿਹਾ ਹੈ, ਉਹ ਉੱਥੇ ਆਪਣਾ ਕੀ ਕੀ ਵਿਸ਼ੇ ਲੈ ਕੇ ਜਾ ਰਿਹਾ ਹੈ, ਉਹ ਬਹੁਤ ਇੱਕ ਸੀਰੀਅਸ ਦੇਖਣ ਵਾਲਾ ਮੁੱਦਾ ਹੋਏਗਾ ਕਿ ਉੱਥੇ ਜਾ ਕੇ ਇਹ ਸੀਰੀਅਸਲੀ ਪੰਜਾਬ ਦੇ ਹਿੱਤ ਦੀ ਗੱਲ ਰੱਖਦੇ ਵੀ ਹੈ ਕਿ ਸਿਰਫ ਇੱਕ ਐਕਸਾਈਟਮੈਂਟ ਐਮਪੀ ਬਣਨ ਦੀ ਬਸ ਇਹਨਾਂ ਨੇ ਮੈਂਬਰਸ਼ਿਪ ਲਈ ਹੈ।
ਜੀ, ਤਾਂ ਦੋਸਤੋ, ਤੁਸੀਂ ਵੀ ਜੋ ਪ੍ਰੋਗਰਾਮ ਹੈ ਸੰਸਦ ਦਾ, ਉਹ ਜ਼ਰੂਰ ਵੇਖਣਾ ਤੇ ਉਸ ਤੋਂ ਵੇਖਣ ਤੋਂ ਬਾਅਦ ਤੁਸੀਂ ਆਪਣੀ ਰਾਏ ਸਾਨੂੰ ਜ਼ਰੂਰ ਦੱਸਣਾ, ਸਾਂਝੀ ਕਰਨਾ। ਚੰਡੀਗੜ੍ਹ ਦਾ ਸੰਸਦ ਬੋਲਦਾ ਜਾਂ ਨਹੀਂ ਬੋਲਦਾ, ਅਨੰਦਪੁਰ ਸਾਹਿਬ ਤੋਂ ਸੰਸਦ ਬੋਲਦੇ ਹੈ ਜਾਂ ਫਿਰ ਨਹੀਂ ਬੋਲਦੇ, ਲੁਧਿਆਣਾ ਤੋਂ ਸੰਸਦ ਬੋਲਦੇ ਆ ਨਹੀਂ ਬੋਲਦੇ, ਜਾਂ ਫਿਰ ਸੰਗਰੂਰ ਦੇ ਸਾਂਸਦ ਸੰਗਰੂਰ ਦੀ ਗੱਲ ਰੱਖਦੇ ਆ ਜਾਂ ਨਹੀਂ ਰੱਖਦੇ। ਤੁਸੀਂ ਜ਼ਰੂਰ ਨਜ਼ਰ ਰੱਖਣੀ ਹੈ, ਅਸੀਂ ਵੀ ਨਜ਼ਰ ਰੱਖਾਂਗੇ ਔਰ ਤਮਾਮ ਮੁੱਦਿਆਂ ਤੇ ਆਪਾਂ ਚਰਚਾ ਕਰਦੇ ਰਵਾਂਗੇ। ਚਰਚਾ ਇੰਨੀ ਜ਼ਿਆਦਾ ਕਰਨੀ ਹੈ ਕਿ ਉਹ ਮੁੱਦੇ ਸੰਸਦ ਦੇ ਵਿੱਚ ਸਾਂਝੇ ਕਰਨੇ ਹੀ ਪੈਣ।
ਬਿਲਕੁਲ ਜੀ।
ਤਾਂ ਦੋਸਤੋ, ਫਿਲਹਾਲ ਦੇ ਲਈ ਇੰਨਾ ਹੀ। ਕੱਲ ਹੋਵੇਗੀ ਮੁਲਾਕਾਤ ਨਵੇਂ ਵਿਸ਼ੇ ਦੇ ਨਾਲ। ਉਦੋਂ ਤੱਕ ਲਈ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Satta Dangal ਸਿਰਫ Public Guardian News ਤੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।